ਤੋ ਹੈਲੋ ਗਾਇਸ, ਮੈਂ ਤੁਹਾਡੀ ਭੈਣ ਪ੍ਰੀਤ, ਤੁਸੀਂ ਦੇਖ ਰਹੇ ਹੋ ਪ੍ਰਿੰਸ ਦੇ ਵਲੌਗ। ਅੱਜ ਅਸੀਂ ਇੱਕ ਛੋਟੀ ਜਿਹੀ ਉਹਦੀ ਇੱਕ funnyvideo ਬਣਾਈ ਹੈ ਪ੍ਰਿੰਸ ਦੀ। ਤੁਸੀਂ ਉਹਨੂੰ ਦੇਖ ਕੇ ਬਹੁਤ ਹੱਸੋਗੇ, ਅਸੀਂ ਵੀ ਬਹੁਤ ਹੱਸੇ ਆ ਤੇ ਹੁਣ ਤੁਸੀਂ ਵੀ ਦੇਖਿਓ।
ਜਲਵਾ ਅਕਬਰ, JEWALS, ਜਲਵਾ ਆਪ। ਡੈਡੀ, ਤੁਸੀਂ ਮੈਨੂੰ ਵਿਆਹ ਤੇ ਕਾਹਤੋਂ ਨਹੀਂ ਲੈ ਕੇ? ਕਿੰਨਾ ਕੁ ਇੰਜੋਏ ਕੀਤਾ?
ਵਾਧੂ।
ਵਾਧੂ। ਜਾਣ ਕੇ ਨਹੀਂ ਲੈ ਕੇ ਗਏ ਨਾ ਵੀ ਮੈਨੇ ਹੈ ਨਾ ਮੈਨੂੰ ਪੀਣ ਨਹੀਂ ਦੇਣੀ ਹਨਾ।
ਪੜ੍ਹ ਲਾ ਹੁਣ।
ਪੜ੍ਹੀ ਤਾਂ ਜਾਣਾ, ਹੋਰ ਕੀ ਕਰਾਂ ਮੈਂ ਹੁਣ? ਨਾ ਮੈਨੂੰ ਖੇਡਣ ਦਿੰਦੇ ਹੋਗੇ, ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ। ਕੋਈ ਕੰਪਲੇਂਟ ਹੁੰਦੀ ਹੈ ਤਾਂ ਕਹੋ, ਫਿਰ ਮੈਂ ਚੱਕਾਂ ਕਿਤਾਬ। ਮੈਨੂੰ ਰੈਸਟ ਵੀ ਨਹੀਂ ਕਰ ਦਿੰਦੇ, ਕਦੇ ਬਲੌਗ ਬਣਾ ਲਾ ਐਂ ਜਾਂ ਕਿਹੜੇ ਕਿਹੜੇ ਪਾਸੇ ਮੈਂ ਧਿਆਨ ਦੇਵਾਂ ਯਾਰ। ਕਹਿੰਦਾ ਜਿੱਦਾਂ ਮਰਜ਼ੀ ਦੇਖੋ।
ਬੋਲਦਾ।
ਈ ਕਰ ਪੈਰ ਪੋਟੀ ਵਿੱਚ ਕਰ ਦੇ।
ਪੜ੍ਹ ਲਾ ਤੂੰ, ਇੱਧਰ ਗੱਲਾਂ 'ਚ ਧਿਆਨ ਕਿਉਂ ਦਿੰਦਾ ਯਾਰ ਤੇਰਾ।
15. He was ordinary, name was Mahesh Das. ਚੱਕੋ ਪਰੌਂਠਾ ਨਾਲ ਡੋਲੀ ਵਾਲੇ। ਡੈਡੀ ਵੀਡੀਓ ਬਣਾਈ ਜਾਂਦੇ।